ਕਰਨ ਕਰਾਵਣਾ ਤੁਮ ਮੂਲ ਪਛਾਨਿਆ, ਜਾ ਕੈ ਹਿਰਦੈ ਵਿਸ਼ਵਾਸ ਪਵਾਇਆ, ਤਤ ਗਿਆਨ ਸਮਾਨ ਪ੍ਰਗਟਾਇਆ। ਭੈ ਤੇ ਨਿਰਭਉ ਹੋਇ ਬਸਾਨਾ, ਜਿਸ ਤੇ ਬਿਦ ਸਮਾਇ ਸਮਾਨਾ। ਬਸ ਮਾਇ ਰੇ ਬਸ ਉਡਾਈ, ਤਾ ਕੋ ਚਿੰਨ ਨ ਕਹਿਣਾ ਜਾਈ। ਬੁਝੈ ਬੁਝਨਹਾਰ ਵਿਵੇਕ ਨਾਹੀ ਮਿਲੇ ਨਾਨਕ ਏਕ। ਠਾਕੁਰ ਕਾ ਸੇਵਕ ਸਦਾ ਪੁਜਾਰੀ, ਠਾਕੁਰ ਕੇ ਸੇਵਕ ਕਾ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕਾ ਰੰਗ, ਸੇਵਕ ਕੋ ਪ੍ਰਭ ਭਾਲਣਹਾਰਾ, ਸੇਵਕ ਕੀ ਲਾਗੇ ਨਿਰੰਕਾਰਾ। ਸੋ ਸੇਵਾ ਲਾਇਆ ਨਾਨਕ ਸੇਵਕ ਕੈ ਸੰਤ ਲਾਇਆ। ਅਨੇਕੀ ਭਾਂਤ ਤਿਸ ਕੇ ਲਾਗੈ ਬਿਰਥ ਜਾਤ, ਮਰਨ ਆਖੈ ਮਰਨ ਪਾਇਆ, ਤਿਸ ਸ਼ਬਦ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮ ਰੂਪ ਰੰਗ, ਨਾਮ ਸੁਖ ਨਾਮ ਕਾ ਸੰਗ, ਨਾਮ ਰਾਜੋ ਜੰਤੂ ਕਾਨੀ ਮੰਤਰ ਨਾਮ ਨਾਮ ਊਠਤ ਬੈਠ ਕੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਦੇ ਜਨ ਕੀ ਤੂੰ ਸੇਵਾ ਲਾਗੇ ਆਵਣ ਜਾਵਣ ਹੋਈ ਤੇਰਾ। ਨਾਨਕ ਤਿਸ ਜਨ ਕੇ ਪੂਜੋ ਸਭ ਪੈਰਾ। ਸ਼ਲੋਕ। ਸਾਚ ਗੁਰਮਤਿ ਮਨ ਹਿਰਦੈ, ਗੁਰ ਬਸੀ ਹਰ ਨਾਮ ਉਚਰੈ। ਸਾਧ ਕੋ ਨਾਮ ਤਨ ਦੇ।
ਮੇਰਾ ਨਾਮ ਜੀ ਨੈਬ ਸਿੰਘ ਹੈ। ਮੈਂ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਦੇ ਵਿੱਚ ਖਜ਼ਾਨਚੀ ਦਾ ਅਹੁਦਾ ਹੈ ਮੇਰੇ ਕੋਲੇ।
ਅੱਜ ਦਾ ਇੱਥੇ ਕੀ ਪ੍ਰੋਗਰਾਮ ਰੱਖਿਆ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਗੁਰੂ ਨਾਨਕ ਸਕੂਲ ਕਮਲਾ ਨਹਿਰੂ ਕਲੋਨੀ ਦੀ ਬ੍ਰਾਂਚ ਅਸੀਂ ਇੱਥੇ ਖੋਲ੍ਹ ਰਹੇ ਹਾਂ, C B S E medium. ਇਹ ਜੇ ਇਹ ਸਾਰੇ ਸਕੂਲ ਗੁਰਦੁਆਰਾ ਸਾਹਿਬ ਦੇ ਅੰਡਰ ਆਉਂਦੇ ਹਨ ਅਤੇ ਇਹ ਅਸੀਂ ਉਸ ਦੀ ਕਮਲਾ ਨਹਿਰੂ ਕਲੋਨੀ ਦੀ ਬ੍ਰਾਂਚ ਖੋਲ੍ਹ ਰਹੇ ਹਾਂ ਇੱਥੇ ਅੱਜ। ਹਾਂਜੀ।
ਜਿਹੜਾ ਕਮਲਾ ਨਹਿਰੂ ਕਲੋਨੀ ਵਾਲਾ ਸਕੂਲ ਹੈ, ਉਹਨੂੰ ਚੱਲਦੇ ਨੂੰ ਕਿ- ਲਗਭਗ ਕਿੰਨੇ ਸਾਲ ਹੋ ਗਏ?
ਉਹਨੂੰ ਤਕਰੀਬਨ ਜੀ ਪੱਚੀ ਸਾਲ ਹੋ ਗਏ।
ਉੱਥੇ ਜਿਹੜਾ ਤੁਹਾਡਾ ਗੁਰੂ ਨਾਨਕ ਸਕੂਲ
ਹੋ ਗਏ ਸਰ, C B S E।
ਹਾਂਜੀ, ਅੱਜ ਦਾ ਕੀ ਪ੍ਰੋਗਰਾਮ ਹੋਰ?
ਅੱਜ ਦਾ ਇਸ ਦਾ ਜੋ ਉਦਘਾਟਨ ਹੈ, ਸਪੈਸ਼ਲ ਕੁਲਤਾਰ ਸਿੰਘ ਸੰਧਵਾਂ ਜੀ, ਮਾਣਯੋਗ ਕੰ- ਸੰਧਵਾਂ ਸਾਹਿਬ ਆ ਰਹੇ ਹਨ, ਉਹ ਇਸ ਦਾ ਉਦਘਾਟਨ ਕਰਨਗੇ। ਸਾਨੂੰ ਉਹਨਾਂ 'ਤੇ ਬਹੁਤ ਮਾਣ ਹੈ ਜੋ ਸਾਡਾ ਨਿਮਾਣਿਆਂ ਦਾ ਉਹਨਾਂ ਨੇ ਸੱਦਾ ਕਬੂਲਿਆ ਅਤੇ ਇਹਨਾਂ ਕਹਿੰਦਾ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ। ਅਸ਼ਟਪਦੀ। ਕਰਨ ਕਰਾਵਣਾ ਤੁਮ ਮੂਲ ਪਛਾਨਿਆ, ਜਾ ਕੈ ਹਿਰਦੈ ਵਿਸ਼ਵਾਸ ਪਵਾਇਆ, ਤਤ ਗਿਆਨ ਸਮਾਨ ਪ੍ਰਗਟਾਇਆ। ਭੈ ਤੇ ਨਿਰਭਉ ਹੋਇ ਬਸਾਨਾ, ਜਿਸ ਤੇ ਬਿਦ ਸਮਾਇ ਸਮਾਨਾ। ਬਸ ਮਾਇ ਰੇ ਬਸ ਉਡਾਈ, ਤਾ ਕੋ ਚਿੰਨ ਨ ਕਹਿਣਾ ਜਾਈ। ਬੁਝੈ ਬੁਝਨਹਾਰ ਵਿਵੇਕ ਠਾਕੁਰ ਕਾ ਸੇਵਕ ਸਦਾ ਪੁਜਾਰੀ, ਠਾਕੁਰ ਕੇ ਸੇਵਕ ਕਾ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ, ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕਾ ਰੰਗ, ਸੇਵਕ ਕੋ ਪ੍ਰਭ ਭਜਨਹਾਰਾ। ਸੇਵਕ ਕੀ ਲਾਗੇ ਨਿਰੰਕਾਰਾ, ਸੋ ਸੇਵਾ ਲਾਇਆ ਨਾਨਕ ਸੇਵਕ ਸਤਿਗੁਰ ਲਾਇਆ। ਏਕੇ ਭਾਂਤ ਤਿਸ ਕੇ ਘਰ ਕੈ ਬਿਰਥ ਜਾਤ, ਮਰਨ ਕੈ ਮਰਨ ਪਾਇਆ, ਤਿਸ ਸ਼ਬਦ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮ ਰੂਪ ਰੰਗ, ਨਾਮ ਸੁਖ ਨਾਮ ਕਾ ਸੰਗ, ਨਾਮ ਰਾਜੋ ਜੰਤੁ ਕਾਨੀ ਮੰਤਰ ਨਾਮ ਨਾਮ ਸਮਾਨੀ ਨਾਮ। ਊਠਤ ਬੈਠ ਜਾਣੈ ਪ੍ਰਭ ਆਪਣੇ ਕਾ ਹੁਕਮ ਪਛਾਨੈ, ਦੇ ਜਨ ਕੀ ਤੂੰ ਸੇਵਾ ਲਾਗੇ ਆਵਣ ਜਾਵਣ ਹੋਈ ਤੇਰਾ। ਨਾਨਕ ਤਿਸ ਜਨ ਕੇ ਪੂਜੋ ਸਭ ਪੈਰਾ। ਸ਼ਲੋਕ। ਸਤ ਦੁਰਮਤ ਮਨ ਹਿਰੈ, ਗੁਰਮਤਿ ਹਰ ਨਾਮ ਉਚਰੈ। ਸਾਧ ਕੋ ਨਾਮ ਤਨ ਦੇ। ਸਾਧੁ ਨਾਮ ਨਿਰਮਲਤਾ ਕੀ, ਸਭ ਤੇ ਊਚ ਤਾ ਕੀ ਸੋਭਾ ਬਣੀ, ਸਭ ਤੇ ਊਚ ਤਾ ਕੀ ਸੋਭਾ ਬਣੀ। ਨਾਨਕ ਇਹ ਗੁਣ ਨਾਮ ਸੁਖ ਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖ ਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਮਿਟਾਵੋ। ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸੁਖ ਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਸੁਖ ਮਨ ਸੁਖ ਅੰਮ੍ਰਿਤ ਪ੍ਰਭ ਸਿਮਰ ਦਾਸ ਬਿਸੰਬਰ ਏਕੈ, ਨਾਨਕ ਸੋ ਦਾਤਰ, ਕੀਨ ਰਾਮ ਨਾਮ ਚਿਤ ਆਕਰ, ਕੀਨ ਰਾਮ ਨਾਮ ਚਿਤ ਆਕਰ। ਸੁਖ ਮਨ ਸੁਖ ਅੰਮ੍ਰਿਤ ਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਤਾਕੀ ਮਹਿਮਾ ਗਣੀ ਨ ਆਵੈ, ਤਾਕੀ ਮਹਿਮਾ ਗਣੀ ਨ ਆਵੈ। ਸੁਖ ਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਸੁਖਮਨ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਹਉ ਕੁਰਬਾਨ ਜਾਉ ਤਿਨਾ ਕੈ, ਲੈਂਜੋ ਤੇਰਾ ਨਾਮ। ਰੰਗਣ ਵਾਲਾ ਤੇਨ ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜੋ ਤੇਰਾ ਨਾਮ, ਲੈਂਜੋ ਤੇਰਾ ਨਾਮ, ਤਿਨਾ ਕੈ ਹਉ ਸਦ ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ।
ਮਹੀਨੇ ਦੇ ਵਿੱਚ ਬੂਟੇ ਲਾਏ ਨੇ, ਲੇਕਿਨ ਉਹਨਾਂ ਨੇ ਵਿੱਦਿਆ ਵਾਸਤੇ, ਇਹਨਾਂ ਬੱਚਿਆਂ ਦੇ ਜੀਵਨ ਵਾਸਤੇ, ਉਹਨਾਂ ਦੇ ਤੀਸਰੇ ਨੇਤਰ ਵਾਸਤੇ ਜਿਹੜਾ ਡਿਵੈਲਪ ਹੋਊਗਾ, ਉਸ ਸੰਸਥਾ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਥੋੜ੍ਹੀ ਜਿਹੀ ਜਾਣਕਾਰੀ ਮੁਤਾਬਕ ਸਪੀਕਰ ਸਾਹਿਬ, ਇਹ ਜਿਹੜਾ ਸਕੂਲ ਹੈ, ਇਹ Guru Nanak public senior secondary school ਜਿਹੜਾ ਹੈ, ਜਿਹਦੇ ਵਿੱਚ ਵੱਡੇ ਵੱਡੇ ਡਾਕਟਰ ਜਿਵੇਂ ਗੁਰਸੇਵਕ ਸਿੰਘ ਆਪਣੇ ਇੱਥੇ, ਉਹਨਾਂ ਦਾ ਲਈ ਸਾਡੀ ਪੁਲਿਸ ਉਹਨਾਂ ਦੇ ਵਿੱਚ ਤਾਂ ਬਹੁਤ ਹੀ ਵਰਤਦੇ। ਕਿਹਦੇ ਕਰਕੇ? ਸਹਿਯੋਗ ਅਧਿਆਪਕਾਂ ਕਰਕੇ, ਉਹਨਾਂ ਦੀ ਦੇਣ ਕਰਕੇ। ਉਹਨਾਂ ਦੇ ਵਿੱਚ ਵਿੱਦਿਆ ਇੰਸਪਾਇਰ ਕੀਤੀ, ਐਥਿਕਸ ਪਾਏ, ਗੁਣ ਪਾਏ। ਤੇ ਇੱਕ ਉਹਨਾਂ ਦੇ ਨਾਲ ਹੀ ਨਹੀਂ, ਭੋਲਾ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਹਜੂਰਾ ਪੂਰਾ ਬਸਤੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਸਪੀਕਰ ਸਾਹਿਬ ਨਾਲ ਮਿਲਾਇਆ।
ਸਾਹਿਬ ਦੀ ਆਗਿਆ ਲੈਂਦੇ ਹੋਏ ਮੈਂ ਦੋ ਸ਼ਬਦ ਕਹਿਣਾ ਚਾਹੂੰਗੀ। ਮੈਨੂੰ ਪਤਾ ਹੈ ਕਿ ਸਾਰਿਆਂ ਦੇ ਕੋਲੇ ਹੀ ਸਮਾਂ ਬੜਾ ਥੋੜ੍ਹਾ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਸਪੀਕਰ ਸਾਹਿਬ ਨੂੰ ਜੀ ਆਇਆਂ ਨੂੰ ਵੀ ਜਿਹੜੇ ਅੱਜ ਇੰਨੀ ਦੂਰੋਂ ਚੱਲ ਕੇ ਆਏ ਹੈ, ਤੇ ਉਸ ਤੋਂ ਬਾਅਦ ਸਾਡੇ ਜਿਹੜੇ ਐਮ ਐਲ ਏ ਸਾਹਿਬ ਹਲਕਾ ਦੇ, ਸਾਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਇਹਨਾਂ ਦਾ ਸਪੀਕਰ ਸਾਹਿਬ ਨਾਲ ਸਾਨੂੰ ਮਿਲਾਇਆ।
ਦੂਸਰਾ, ਸਾਡੀ ਜਿਹੜੀ ਸਮੁੱਚੀ ਕਮੇਟੀ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਹ ਸਕੂਲ ਹੈ ਜਿਹੜੇ ਇੱਥੋਂ ਤੱਕ ਪਹੁੰਚ ਪਾਏ। ਮੈਂ ਥੋੜ੍ਹੀ ਜਿਹੀ ਜਾਣਕਾਰੀ ਸਪੀਕਰ ਸਾਹਿਬ ਨੂੰ ਪਹਿਲਾਂ ਦੇਣਾ ਚਾਹੁੰਦੀ, ਯਾਨੀ ਕਿ ਉੱਨੀ ਸੌ ਛਿਹੱਤਰ ਦੇ ਵਿੱਚ ਜਦੋਂ ਇਹਦੀ ਨਿਉ ਪੱਥਰ ਸਾਡੇ ਮੇਨ ਸਕੂਲ ਵਜੋਂ ਰੱਖੀ ਗਈ ਸੀ ਸਿਵਲ ਲਾਈਨਸ ਦੇ ਵਿੱਚ, ਤਾਂ ਉਸ ਸਮੇਂ ਇੱਥੋਂ ਦੇ ਬਹੁਤ ਬੱਚੇ ਪੜ੍ਹ ਲਿਖ ਕੇ ਬੜੀਆਂ ਉੱਚੀਆਂ ਪ੍ਰਾਪਤੀਆਂ ਕੀਤੀਆਂ। ਉਸ ਤੋਂ ਬਾਅਦ ਇਹਨਾਂ ਨੇ ਕਮਲਾ ਨਹਿਰੂ ਦੇ ਵਿੱਚ ਇੱਕ ਛੋਟਾ ਜਿਹਾ ਬੂਟਾ ਇਸੇ ਤਰੀਕੇ ਲਾਇਆ ਸੀਗਾ, ਜਿੱਥੋਂ ਦੇ ਕਿ ਅਸੀਂ ਅੱਜ ਸਾਰਾ ਸਟਾਫ, ਮੈਂ ਐਜ਼ ਅ ਪ੍ਰਿੰਸੀਪਲ ਅੱਜ ਤੁਹਾਡੇ ਸਾਹਮਣੇ ਹਾਂ, ਤੇ ਉਹ ਬੂਟਾ ਅੱਜ ਇੰਨਾ ਵੱਧ ਫੁੱਲ ਗਿਆ। ਸੀ ਬੀ ਐਸ ਈ ਦੇ ਵਿੱਚੋਂ ਇੰਨੀਆਂ ਪ੍ਰਾਪਤੀਆਂ ਬੱਚਿਆਂ ਦੀਆਂ ਹੋਈਆਂ ਨੇ। ਅੱਜ ਵੀ C B S E cluster Patiala ਦੇ ਵਿੱਚ ਮੈਨੂੰ ਹੁਣੇ ਜਿਵੇਂ ਉਹਨਾਂ ਨੇ ਰਹਿਨੁਮਾਈ ਕੀਤੀ ਹੈ, ਪੰਜਾਬ ਹਾਕੀ ਟੀਮ ਦੀ ਜਿਹੜੀ ਲੜਕੀ ਹੈ, ਉਹ ਸਾਡਾ ਹੀ ਬੱਚਾ ਕੈਪਟਨ ਰਿਹਾ, ਤੇ ਉਸ ਤੋਂ ਬਾਅਦ ਜਿਹੜੇ ਬਾਸਕਟਬਾਲ ਟੀਮ ਨੈਸ਼ਨਲ ਪੱਧਰ ਤੇ ਗਏ ਹੋਏ ਹੈ।
ਚਲੋ ਕਰੋ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਕੀ ਬਾਤ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਵਾਹ ਵਾਹ।
ਲਾਈਟ ਵੀ ਕਰਦੀ ਹੈ ਜੀ।
ਅ, ਅੱਜ ਸ਼੍ਰੀ ਗੁਰੂ ਨਾਨਕ ਦੇਵ public school model town phase two Bathinda ਦਾ ਉਦਘਾਟਨ ਕੀਤਾ ਗਿਆ ਔਰ ਮੇਰੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜਗਰੂਪ ਸਿੰਘ ਜੀ ਗਿੱਲ, ਮਾਸਟਰ ਜਗਸੀਰ ਸਿੰਘ ਜੀ ਅ, ਔਰ ਇੱਥੋਂ ਦੀ ਸਾਰੀ ਪ੍ਰਬੰਧਕੀ ਕਮੇਟੀ ਦੇ ਪਤਵੰਤੇ ਸੱਜਣ ਹਾਜ਼ਰ ਸਨ। ਔਰ ਸਾਰਿਆਂ ਨੇ ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅ, ਅੱਜ ਇਹ ਅ, ਸ਼ੁਭ ਕਾਰਜ ਨੂੰ ਆਰੰਭਿਆ। ਔਰ ਮੈਂ ਸਮਝਦਾ ਹਾਂ ਵੀ ਇਹ ਬਹੁਤ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇੱਕ ਬਹੁਤ ਉੱਤਮ ਕਾਰਜ ਸਾਡੀ ਸੰਗਤ ਤੋਂ ਕਰਾਇਆ, ਕਿਉਂਕਿ ਸਿੱਖਿਆ ਅ, ਜਿਹੜੀ ਸਾਡੀ ਅਗਲੀ ਪੀੜ੍ਹੀ ਨੂੰ ਸਸ਼ਕਤ ਕਰਨ ਵਾਸਤੇ, ਤਕੜਾ ਕਰਨ ਵਾਸਤੇ ਇੱਕੋ ਇੱਕ ਸਾਧਨ ਹੈ। ਗੁਰੂ ਸਾਹਿਬ ਦਾ ਵੀ ਹੁਕਮ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹ ਪਰਉਪਕਾਰ ਦਾ ਕੰਮ ਕਰ ਰਹੀ ਹੈ ਸਾਰੀ ਇੱਥੋਂ ਦੀ ਪ੍ਰਬੰਧਕੀ ਕਮੇਟੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਸ ਸ਼ੁਭ ਕਾਰਜ ਦੇ ਵਿੱਚ ਮੈਂ ਆਪਣੇ ਵੱਲੋਂ ਵੀ ਦੋ ਲੱਖ ਇਕਵੰਜਾ ਹਜ਼ਾਰ ਰੁਪਈਆ ਅ, ਅੱਜ ਅਨਾਉਂਸ ਕਰਦਾ।
ਮੈਡਮ ਪ੍ਰਿੰਸੀਪਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਮੈਂ ਹੁਣ ਸਾਡੇ ਬਹੁਤ ਐਮਐਲ ਐਮਐਲਏ ਸਾਹਿਬ ਹਲਕਾ ਪੁੱਛੋ, ਇਹ ਸਾਡੇ ਪੁਰਾਣੇ ਸਾਥੀ, ਸਾਡੇ ਅਧਿਆਪਕ ਸਾਹਿਬਾਨ ਵੀ ਰਹੇ ਨੇ, ਜਗਸੀਰ ਸਿੰਘ ਜੀ।
ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੁਸੀਂ ਸਾਰਿਆਂ ਨੇ ਉਪਰਾਲਾ ਕੀਤਾ ਹੈ। ਮੈਂ ਤਾਂ ਤੁਹਾਡਾ ਪਾਰਟ ਐਂਡ ਪਾਰਸਲ ਹੈ। ਬਹੁਤ ਸ਼ਿੱਦਤ ਦੇ ਨਾਲ ਕਿਸੇ ਸਮੇਂ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੂਲ ਸਾਡਾ ਚੱਲ ਰਿਹਾ ਹੈ ਸੌ ਫੁੱਟੀ ਰੋਡ ਦੇ ਉੱਤੇ, ਉਸ ਸਮੇਂ ਸਮਾਜ ਪ੍ਰਤੀ ਕਿ ਇਹਨਾਂ ਨੂੰ ਕੁਝ ਦੇਣਾ ਚਾਹੀਦਾ ਹੈ, ਇਸ ਇਲਾਕੇ ਦੇ ਵਿੱਚ ਬੱਚਿਆਂ ਨੂੰ ਵਧੀਆ ਵਿੱਦਿਆ ਮਿਲਣੀ ਚਾਹੀਦੀ ਹੈ, ਉਹਨਾਂ ਨੇ ਉੱਥੇ ਸ਼ੁਰੂ ਕੀਤਾ ਸੀ। ਸਰ ਰਾਣਾ ਸਿੰਘ ਜੀ, ਸਰਦਾਰ ਗੁਰਦੇਵ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਮੇਰਾ ਨਾਮ ਜੀ ਨੈਬ ਸਿੰਘ ਹੈ। ਮੈਂ ਗੁਰਦੁਆਰਾ ਸਾਹਿਬ ਸੰਗਤ ਸਿਵਲ ਸਟੇਸ਼ਨ ਦੇ ਵਿੱਚ ਖਜ਼ਾਨਚੀ ਦਾ ਅਹੁਦਾ ਹੈ ਮੇਰੇ ਕੋਲੇ।
ਅੱਜ ਦਾ ਇੱਥੇ ਕੀ ਪ੍ਰੋਗਰਾਮ ਰੱਖਿਆ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਗੁਰੂ ਨਾਨਕ ਸਕੂਲ ਕਮਲਾ ਨਹਿਰੂ ਕਲੋਨੀ ਦੀ ਬ੍ਰਾਂਚ ਅਸੀਂ ਇੱਥੇ ਖੋਲ੍ਹ ਰਹੇ ਹਾਂ, C B S E medium. ਇਹ ਜੇ ਇਹ ਸਾਰੇ ਸਕੂਲ ਗੁਰਦੁਆਰਾ ਸਾਹਿਬ ਦੇ ਅੰਡਰ ਆਉਂਦੇ ਹਨ ਅਤੇ ਇਹ ਅਸੀਂ ਉਸ ਦੀ ਕਮਲਾ ਨਹਿਰੂ ਕਲੋਨੀ ਦੀ ਬ੍ਰਾਂਚ ਖੋਲ੍ਹ ਰਹੇ ਹਾਂ ਇੱਥੇ ਅੱਜ। ਹਾਂਜੀ।
ਜਿਹੜਾ ਕਮਲਾ ਨਹਿਰੂ ਕਲੋਨੀ ਵਾਲਾ ਸਕੂਲ ਹੈ, ਉਹਨੂੰ ਚੱਲਦੇ ਨੂੰ ਕਿ- ਲਗਭਗ ਕਿੰਨੇ ਸਾਲ ਹੋ ਗਏ?
ਉਹਨੂੰ ਤਕਰੀਬਨ ਜੀ ਪੱਚੀ ਸਾਲ ਹੋ ਗਏ।
ਉੱਥੇ ਜਿਹੜਾ ਤੁਹਾਡਾ ਗੁਰੂ ਨਾਨਕ ਸਕੂਲ
ਹੋ ਗਏ ਸਰ ਸੀ ਬੀ ਐਸ ਈ।
ਹਾਂਜੀ, ਅੱਜ ਦਾ ਕੀ ਪ੍ਰੋਗਰਾਮ ਹੋਰ?
ਅੱਜ ਦਾ ਇਸ ਦਾ ਜੋ ਉਦਘਾਟਨ ਹੈ, ਸਪੈਸ਼ਲ ਕੁਲਤਾਰ ਸਿੰਘ ਸੰਧਵਾਂ ਜੀ, ਮਾਨਯੋਗ ਕੰ- ਸੰਧਵਾਂ ਸਾਹਿਬ ਆ ਰਹੇ ਹਨ, ਉਹ ਇਸ ਦਾ ਉਦਘਾਟਨ ਕਰਨਗੇ। ਸਾਨੂੰ ਉਹਨਾਂ 'ਤੇ ਬਹੁਤ ਮਾਣ ਹੈ ਜੋ ਸਾਡਾ ਨਿਮਾਣਿਆਂ ਦਾ ਉਹਨਾਂ ਨੇ ਸੱਦਾ ਕਬੂਲਿਆ ਅਤੇ ਇਹਨਾਂ ਕਹਿੰਦਾ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨੰਦ ਗਰੀਬੀ ਸਾਧ ਸੰਗ।
ਸਤਿ ਸ਼੍ਰੀ ਅਕਾਲ ਜੀ। ਅੱਛਾ ਅੱਛਾ ਅੱਛਾ।
ਆਨੰਦ ਗਰੀਬੀ ਸਾਧ ਉਸ ਗਰੀਬੀ ਵਿੱਚ ਵੀ ਆਨੰਦ ਹੈ, ਜਿਨ੍ਹਾਂ ਨੂੰ ਪ੍ਰਭੂ ਪ੍ਰਮਾਤਮਾ ਚੇਤੇ। ਮਹਾਰਾਜ ਕਿਰਪਾ ਕਰਦੇ ਹਨ ਬੜੇ ਪਿਆਰ। ਆਨੰਦ ਗਰੀਬੀ ਕਿਆ ਮੈਂ ਗੁਣ ਗਾਏ, ਭਲੇ ਸੁਹਾਗੀ ਛਾਪਰੀ। ਕਿਆ ਮੈਂ ਗੁਣ ਗਾਏ, ਭਲੇ ਸੁਹਾਗੀ ਛਾਪਰੀ।
ਮਾਡਲ ਟਾਊਨ ਬਠਿੰਡਾ ਦੇ ਵਿੱਚ ਖੜੇ ਹਾਂ। ਇਹ ਸਾਡੀ ਅ, ਗੁਰੂ ਨਾਨਕ ਦੇਵ ਸਕੂਲ ਕਮਲਾ ਨਹਿਰੂ ਦੀ ਹੀ ਬ੍ਰਾਂਚ ਖੁੱਲ੍ਹੀ ਹੈ। ਤਾਂ ਇਹ ਸਾਡੀ ਤੀਸਰੀ ਬ੍ਰਾਂਚ ਹੋਊਗੀ ਬਠਿੰਡੇ ਦੇ ਵਿੱਚ ਔਰ ਅੱਜ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਮਾਨਯੋਗ ਸਪੀਕਰ ਸਾਹਿਬ ਹੈ ਜਿਹੜੇ ਔਰ ਸਾਰੇ ਐਮ ਐਲ ਏ ਅੱਜ ਇਸ ਉਦਘਾਟਨ ਸਮੇਂ ਤੇ ਆਏ ਨੇ ਔਰ ਇਹ ਜਿਹੜਾ ਐਜੂਕੇਸ਼ਨ ਦਾ ਬੂਟਾ ਅੱਜ ਇਹਨਾਂ ਨੇ ਲਾਇਆ ਹੈ ਸਾਰਿਆਂ ਨੇ ਰਲ ਕੇ, ਅਸੀਂ ਇਸ ਚੀਜ਼ 'ਚ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਕੁਛ ਮੰਗਾਂ ਸੀਗੀਆਂ ਸਕੂਲ ਨੂੰ ਸ਼ੁਰੂ ਕਰਨ ਵਾਸਤੇ ਬੱਚਿਆਂ ਦੇ ਐਜੂਕੇਸ਼ਨ ਦੇ ਪ੍ਰਤੀ, ਔਰ ਇਹਨਾਂ ਨੇ ਉਸ ਚੀਜ਼ ਨੂੰ ਸਵੀਕਾਰ ਕੀਤਾ। ਅਸੀਂ ਅੱਜ ਵਾਲੀ ਜਿਹੜੀ ਸਰਕਾਰ ਹੈ, ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਮਾਨਯੋਗ ਸੀ ਐਮ ਸਾਹਿਬ ਦੇ ਵੀ ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਮੰਗਾਂ ਨੂੰ ਸਵੀਕਾਰ ਕਰਕੇ ਜਲਦੀ ਪੂਰੀਆਂ ਕਰਨ ਦਾ ਔਰ ਇਸ ਬੂਟੇ ਨੂੰ ਅੱਗੇ ਤੋਂ ਵਧਣ ਫੁੱਲਣ ਦਾ ਵੀ ਜਿਹੜਾ ਸਾਡਾ ਸਹਿਯੋਗ ਹੈ, ਸਾਥ ਦੇਣ ਦਾ ਵਾਅਦਾ ਕੀਤਾ ਹੈ। ਔਰ ਜਿਹੜੇ ਪਹਿਲਾਂ ਵਾਲੇ ਸਕੂਲ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਉਹਨਾਂ ਨੂੰ ਵੀ ਇਹਨਾਂ ਨੇ ਅੱਜ ਬੜੇ ਧਿਆਨ ਨਾਲ ਸੁਣਿਆ ਔਰ ਇਹਨਾਂ ਨੇ ਖੁਦ ਮੰਨਿਆ ਕਿ ਸਾਡੇ ਖੁਦ ਦੇ ਬੱਚੇ ਜਿਹੜੇ ਹੈਗੇ ਆ, ਇਹਨਾਂ ਸਕੂਲਾਂ ਦੇ ਵਿੱਚੋਂ ਪਾਸ ਆਊਟ ਹੋ ਕੇ ਗਏ ਆ। ਸੋ ਮੈਂ ਸਮੁੱਚੀ ਮੈਨੇਜਮੈਂਟ ਦਾ, ਸਮੁੱਚੇ ਸਰਕਾਰ ਦਾ, ਸਾਰੇ ਐਮ ਐਲ ਏ ਸਾਹਿਬ ਦਾ, ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਕਿ ਇਸ 'ਚ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਅੱਜ ਇਸ ਸਕੂਲ ਦੀ ਪ੍ਰਿੰਸੀਪਲ ਹੋਣ ਦੇ ਨਾਤੇ ਔਰ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਸਪੀਕਰ ਸਾਹਿਬ ਅੱਜ ਆਪ ਆ ਕੇ ਇਸ ਦਾ ਉਦਘਾਟਨ ਕਰ ਰਹੇ ਨੇ। ਧੰਨਵਾਦ।
ਕਿਰਪਾ ਕੀਤੀ ਹੈ, ਆਪ ਜੀ ਨੇ ਅੰਦਰ ਚਰਨ ਪਾਏ ਨੇ, ਕਿਰਪਾ ਕਰੋ ਮੇਰੇ ਝੌਂਪੜੀ ਵਿੱਚ ਵੀ ਚਰਨ ਪਾਓ। ਤਾਂ ਗੁਰੂ ਅਰਜਨ ਦੇਵ ਮਹਾਰਾਜ ਝੌਂਪੜੀ ਸਿੱਖ ਦੀ ਹੈ।
ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ।
ਰਤਨ ਟੀਵੀ, ਰਤਨ ਟੀਵੀ ਜਸਨਜੀਤ ਸਿੰਘ ਜੀ ਕਰ ਰਹੇ ਨੇ। ਪੰਜਾਬੀ ਅੱਤ ਦੀ ਆਵਾਜ਼ ਦੇ ਵਿੱਚੋਂ ਸੁਖਵਿੰਦਰ ਸਿੰਘ ਜੀ ਕਰ ਰਹੇ ਨੇ। ਰੌਸ਼ਨੀ ਦੇ ਪੰਜਾਬ ਦੇ ਵਿੱਚੋਂ ਅਸ਼ੋਕ ਬਾਂਸਲ ਜੀ ਕਰ ਰਹੇ ਨੇ। ਬੀਟੀਆਈ ਟੀਵੀ ਤੋਂ ਸੁਸ਼ੀਲ ਗੋਇਲ ਜੀ ਕਰ ਰਹੇ ਨੇ। ਇਹ ਤੁਸੀਂ ਪ੍ਰੋਗਰਾਮ ਇਹਨਾਂ ਤੋਂ ਟਾਈਮ ਪੁੱਛ ਕੇ ਕਿਤੇ ਵੀ ਦੇਖ ਸਕਦੇ ਹੋ। ਗੁਰੂ ਸਾਹਿਬ ਦੀ ਗੋਦ ਵਿੱਚ ਬੈਠੀ ਸੰਗਤ ਦੇ ਜਿੱਥੇ ਅਸੀਂ ਬੈਠੇ ਹਾਂ, ਇਹ ਸਾਰੇ ਸਾਨੂੰ ਉਸ ਦਿਖਾਉਣਗੇ। ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਮੈਡਮ ਪ੍ਰਿੰਸੀਪਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਮੈਂ ਹੁਣ ਸਾਡੇ ਬਹੁਤ ਹੀ ਐਮਐਲ ਐਮਐਲਏ ਸਾਹਿਬ ਹਲਕਾ ਪੁੱਛੋ, ਸਾਡੇ ਪੁਰਾਣੇ ਸਾਥੀ, ਸਾਡੇ ਅਧਿਆਪਕ ਸਾਹਿਬਾਨ ਵੀ ਰਹੇ ਨੇ, ਜਗਸੀਰ ਸਿੰਘ ਜੀ।
ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹੈ। ਤੁਸੀਂ ਸਾਰਿਆਂ ਨੇ ਉਪਰਾਲਾ ਕੀਤਾ ਹੈ। ਮੈਂ ਤਾਂ ਤੁਹਾਡਾ ਪਾਰਟ ਐਂਡ ਪਾਰਸਲ ਹੈ। ਬਹੁਤ ਸ਼ਿੱਦਤ ਦੇ ਨਾਲ ਕਿਸੇ ਸਮੇਂ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੂਲ ਸਾਡਾ ਚੱਲ ਰਿਹਾ ਹੈ ਸੌ ਫੁੱਟੀ ਰੋਡ ਦੇ ਉੱਤੇ, ਉਸ ਸਮੇਂ ਸਮਾਜ ਪ੍ਰਤੀ ਕਿ ਇਹਨਾਂ ਨੂੰ ਕੁਝ ਦੇਣਾ ਚਾਹੀਦਾ ਹੈ, ਇਸ ਇਲਾਕੇ ਦੇ ਵਿੱਚ ਬੱਚਿਆਂ ਨੂੰ ਵਧੀਆ ਵਿੱਦਿਆ ਮਿਲਣੀ ਚਾਹੀਦੀ ਹੈ, ਉਹਨਾਂ ਨੇ ਉੱਥੇ ਸ਼ੁਰੂ ਕੀਤਾ ਸੀ। ਸਰ ਰਾਣਾ ਸਿੰਘ ਜੀ, ਸਰਦਾਰ ਗੁਰਦੇਵ।
ਸੋਨਿਆ ਨਾਲ ਹੀ
ਸਾਹਮਣੇ ਦੇਖਿਓ ਜੀ।
ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਦੇ ਨਾਲ ਵੀ ਜਿਹੜਾ ਹੈ ਬੋਲੇ ਸੋ ਨਿਹਾਲ।
ਬਾਹਰੋਂ ਬਾਹਰੋਂ।
ਬਹੁਤ ਬਹੁਤ ਧੰਨਵਾਦ ਜੀ।
ਇੱਕ ਮਿੰਟ ਜੀ, ਸਾਹਮਣੇ ਦੇਖੋ ਜੀ।
ਗਿੱਲ ਸਾਹਿਬ, ਵਿਧਾਇਕ ਮਾਸਟਰ ਜਗਸੀਰ ਸਿੰਘ ਜੀ, ਇੱਥੋਂ ਦਾ ਪ੍ਰਸ਼ਾਸਨ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਆਪਣੇ ਸਾਰਿਆਂ ਨੇ ਬੜੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਆਪਾਂ ਇੱਕ ਵਿੱਦਿਅਕ ਅਦਾਰਾ ਹੋਰ ਖੜਾ ਕੀਤਾ, ਉਹਦਾ ਉਦਘਾਟਨ ਕੀਤਾ। ਗੁਰੂ ਸਾਹਿਬ ਨੇ ਸਾਥੀ ਤੋਂ ਔਰ ਮੇਰੇ ਨਾਲ ਨਾਲ ਦੇ ਸਾਥੀ ਵਿਧਾਇਕ ਸਾਹਿਬਾਨ ਤੋਂ ਅੱਜ ਇਹਦੀ ਸ਼ੁਰੂਆਤ ਕਰਵਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕ ਕਮੇਟੀ ਔਰ ਗੁਰੂ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਤੁਸੀਂ ਬੀਬੀ ਜਗਦੀਪ ਕੌਰ ਹੋਰਾਂ ਬਾਰੇ ਕਿਹਾ, ਉਹ ਤਾਂ ਦੇਖਣ ਤੋਂ ਹੀ ਲੱਗਦਾ ਸੀ ਬਹੁਤ ਐਕਟਿਵ ਹੋਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਚੰਗੀ ਗੱਲ ਹੈ। ਦੇਖੋ, ਅਧਿਆਪਕ ਹੈ ਜਿਹੜਾ ਔਰ ਸਕੂਲ ਹੈ, ਸਭ ਤੋਂ ਵੱਧ ਫੋਕਸ ਸਾਡੇ ਸਮਾਜ ਦਾ ਇਹਨਾਂ ਤੇ ਹੋਣਾ ਚਾਹੀਦਾ। ਉੱਚਾ ਰਿਹਾ, ਅਧਿਆਪਕ ਦਾ ਰੁਤਬਾ ਉੱਚਾ ਰਿਹਾ, ਤਾਂ ਉਹਨਾਂ ਸਮੇਂ ਨੂੰ ਸਾਡੀ ਕੌਮਾਂ ਦਾ ਰੁਤਬਾ ਉੱਚਾ ਰਿਹਾ। ਦੁਨੀਆ ਦਾ ਸਭ ਤੋਂ ਵਧੀਆ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮੰਨਿਆ ਜਾਂਦਾ ਹੈ। ਔਰ ਉਦੋਂ ਪ੍ਰਬੰਧ ਇਸ ਤਰ੍ਹਾਂ ਦਾ ਸੀ ਕਿ ਜੇ ਕਿਸੇ ਨੇ ਕੋਈ ਗੁਰਦੁਆਰਾ ਨਵਾਂ ਬਣਾਉਣਾ ਹੈ, ਕੋਈ ਮੰਦਿਰ ਨਵਾਂ ਬਣਾਉਣਾ ਹੈ, ਘਰ ਨਵਾਂ ਬਣਾਉਣਾ ਹੈ ਜਾਂ ਕੋਈ ਧਾਰਮਿਕ ਸਥਾਨ ਬਣਾਉਣਾ ਹੈ, ਤਾਂ ਉਹਨੂੰ ਸਰਕਾਰ ਖਾਲਸਾ ਉਨੀ ਦੇਰ ਤੱਕ ਮਨਜ਼ੂਰੀ ਨਹੀਂ ਦਿੰਦੀ ਸੀ ਜਿੰਨੀ ਦੇਰ ਤੱਕ ਨਾਲ ਸਕੂਲ ਨਹੀਂ ਬਣਾਇਆ ਜਾਂਦਾ। ਐਡੀ ਅਹਿਮੀਅਤ ਸੀ ਵਿੱਦਿਆ ਦੀ। ਤੇ ਤੁਸੀਂ ਦੇਖੋ ਫਿਰ ਉਸ ਰਾਜ ਦੀਆਂ ਗੱਲਾਂ ਹੁਣ ਵੀ ਚੱਲਦੀਆਂ। ਸੋ ਇੱਕ ਚੰਗਾ ਚੰਗੀ ਵਿੱਦਿਅਕ ਸੰਸਥਾ, ਜਾਂ ਮੈਂ ਕਹਿੰਦਾ ਕਿ ਚੰਗੀ ਸੰਸਥਾ ਕਿਸੇ ਵੀ ਕੌਮ ਦੀ ਜੜ। ਜੇ ਚੀਫ ਖਾਲਸਾ ਦੀਵਾਨ ਵਰਗੀਆਂ ਸੰਸਥਾਵਾਂ ਹੋਣ ਚਾਹੀਆਂ ਤਾਂ ਸਿੱਖੀ ਦਾ ਨਾਂ ਕਿੱਥੋਂ ਤੱਕ ਬੁਲੰਦ ਕੀਤਾ ਗਿਆ। ਤੁਸੀਂ ਖਾਲਸਾ ਕਾਲਜ ਅੰਮ੍ਰਿਤਸਰ ਜਾ ਕੇ ਦੇਖੋ, ਵੇਖ ਕੇ ਭੁੱਖ ਲੈਂਦੀ ਹੈ।